ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ। Welcome ਹੈ ਜੀ ਸਾਰਿਆਂ ਦਾ Sandhu.347 ਚੈਨਲ ਤੇ। ਤੇ ਸਮਾਂ ਹੋਇਆ ਸਵੇਰੇ 8 ਵਜੇ ਦਾ ਤੇ ਨੇਰੀ ਮਾਸੀ ਦਾ ਫਿਰ ਸਵਾਗਤ ਕਰਦੇ ਆਂ। ਤੇ ਪਹੁੰਚ ਚੁੱਕੇ ਨੇ ਆਪਣੇ ਤੱਕ ਤੇ ਲੰਮੇ ਇੰਤਜ਼ਾਰ ਤੋਂ ਬਾਅਦ ਨੇਰੀ ਪਹੁੰਚੀ ਸਾਡੇ ਕੋਲ। ਲਓ ਜੀ, ਹੁਣ ਤੇ ਇੱਕ ਦਿਨ ਛੱਡ ਕੇ ਆ ਜਾਂਦੀ ਏ। ਇਹ ਜਿਹੜਾ ਰਿਸ਼ਤੇਦਾਰ ਹੁੰਦਾ ਨਾ, ਕਦੀ ਕਦੀ ਆਉਂਦਾ, ਸੋਹਣਾ ਲੱਗਦਾ ਏ। ਇਹ ਤਾਂ ਬੂਥੀ ਚੁੱਕ ਕੇ ਰੋਜ਼ ਹੀ ਆ ਜਾਂਦੀ ਏ। ਲਓ ਜੀ, ਮੌਸਮ ਹੋ ਗਿਆ ਠੰਡਾ ਤੇ ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵੀ ਏ, ਗੁਰਪੁਰਬ ਵੀ ਯਾਨੀ ਕਿ। ਤੇ ਕੋਟੀ ਕੋਟੀ ਪ੍ਰਣਾਮ ਉਹਨਾਂ ਦੀ ਸ਼ਹੀਦੀ ਨੂੰ, ਸਾਡੇ ਵਰਗੇ ਟੁੱਚੇ ਲੋਕਾਂ ਨੂੰ ਬਚਾਉਣ ਲਈ ਜਿਹੜੀਆਂ ਸ਼ਹੀਦੀਆਂ ਦਿੱਤੀਆਂ, ਪ੍ਰਣਾਮ ਹੈ ਇਹਨਾਂ ਨੂੰ। ਤੇ ਵਾਹਿਗੁਰੂ ਸਾਰੀ ਸਿੱਖ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ vlog ਜਿਹੜੇ ਹੁੰਦੇ ਨੇ ਆਰਗੈਨਿਕ ਹੁੰਦੇ ਨੇ, ਜੋ ਚੱਲ ਰਿਹਾ ਉਹੀ ਵਿਖਾਉਂਦੇ ਆ ਆਪਾਂ, ਕੋਈ ਪ੍ਰੀ ਪਲਾਨ ਨਹੀਂ, ਕੋਈ ਆਪਾਂ ਘਰ ਪਰਿਵਾਰ 'ਚ ਵੇਖਣ ਵਾਲਾ vlog ਹੁੰਦੇ ਆਪਣੇ, ਕੋਈ ਗਾਲ ਗੱਪਾਂ ਨਹੀਂ। ਤੇ ਜੇ ਆਪਾਂ ਪੱਠੇ ਵੱਢ ਰਹੇ ਆਂ ਤਾਂ ਪੱਠੇ ਵੀ ਵਿਖਾਵਾਂਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਮੌਸਮ ਬੜਾ ਠੰਡਾ ਹੋ ਗਿਆ ਅੱਜ। ਘਰ ਦੇ ਚਲੇ ਗਏ ਸੀ ਗੁਰੂ ਘਰ ਤੇ ਆਪਾਂ ਵੀ ਜਾਣਾ ਸੀ, ਥੋੜ੍ਹਾ ਜਿਹਾ ਲੇਟ ਹੋ ਗਏ ਆਂ। ਤੇ ਫਟਾਫਟ ਆਪਾਂ ਵੀ ਚੱਲੀਏ ਗੁਰੂ ਘਰ, ਮੱਥਾ ਟੇਕ ਕੇ ਆਈਏ। ਤੇ ਥੋੜ੍ਹਾ ਲੇਟ ਆਪਾਂ ਤਾਂ ਹੋ ਗਏ ਸੀ ਕਿਉਂਕਿ ਆਪਣਾ ਫਿਲਟਰ ਹੋ ਗਿਆ ਬਿਮਾਰ ਤੇ ਡਾਕਟਰਾਂ ਦੀ ਟੀਮ ਆਈ ਸੀ ਇਹਨੂੰ ਠੀਕ ਕਰਨ ਚੰਡੀਗੜ੍ਹ ਤੋਂ ਸਪੈਸ਼ਲ। ਰਾਜੇਸ਼ ਕੁਮਾਰ ਰੰਧਾਵਾ ਜੀ ਆਏ ਸਨ ਫਿਲਟਰ ਠੀਕ ਕਰਨ, ਉਹਨੇ ਟਾਈਮ ਲਾ ਤਾ। ਚਲੋ। ਲਓ ਜੀ, ਆਪਾਂ ਚੱਲੇ ਸੀ ਗੁਰੂ ਘਰ ਮੱਥਾ ਟੇਕਣ ਤੇ ਆਹ ਵਿਊ ਚੈੱਕ ਕਰੋ, ਏਦਾਂ ਲੱਗਦਾ ਜਿਵੇਂ ਯੂਕੇ ਕਿਸੇ ਝੀਲ ਤੇ ਬੈਠੇ ਹੁੰਦੇ ਆਂ। ਸ਼ੈੱਡ ਜਿੱਥੇ ਮੈਂ ਵੀਡੀਓ ਥੋੜ੍ਹੇ ਦਿਨ ਪਹਿਲਾਂ ਪਾਈ ਸੀ, ਗੰਦ ਪਿੱਛੇ, ਥੋੜ੍ਹਾ ਕੋਲ ਗੰਦ ਪਿਆ, ਉਹਦੇ ਕਰਕੇ ਬੁਰਾ ਜਿਹਾ ਲੱਗਦਾ ਏ। ਚਲੋ, ਪਿੰਡਾਂ 'ਚ ਇਹੀ ਕੁਝ ਹੁੰਦਾ ਏ, ਕਿਉਂਕਿ ਵੀਡੀਓ ਪਾਉਣ ਤੇ ਲੋਕਾਂ ਨੇ ਗੱਲ ਨੂੰ ਸਿੱਧੇ ਪਾਸੇ ਨਹੀਂ ਲੈ ਕੇ ਜਾਣਾ ਹੁੰਦਾ, ਪੁੱਠੇ ਪਾਸੇ ਲੈ ਜਾਂਦੇ ਨੇ। ਤੇ ਆਪਣਾ ਤਾਂ ਵੀਡੀਓ ਪਾਉਣ ਦਾ ਮਕਸਦ ਇਹ ਸੀ ਵੀ ਗੰਦ ਨਾ ਪਾਓ, ਲਿਫਾਫੇ ਘਰੇ ਸਾੜੋ। ਵੀਰ ਜੀ, ਰੱਜ ਰੱਜ ਕੇ ਗੰਦ ਪਾਓ ਤੇ ਬਹੁਤ ਨਜ਼ਾਰਾ ਆਉਂਦਾ ਗੰਦ ਪਾਉਣ ਦਾ। ਤੇ ਆਪਾਂ ਤਾਂ ਸਿਰਫ ਇੱਥੇ 5 ਮਿੰਟ ਲਈ ਬੈਠੇ ਸਾਂ, ਵਿਊ ਚੈੱਕ ਕਰ ਰਹੇ ਸਾਂ, ਬੜਾ ਸੋਹਣਾ ਵਿਊ ਸੀ। ਨਾ ਪਾਓ, ਨਾ ਪਾਓ, ਆਓ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ। ਉਹ ਵੀ ਬੜਾ ਇਸ਼ੂ ਖੜ੍ਹਾ ਹੋ ਗਿਆ ਸੀ ਵੀ ਵੀਡੀਓ ਬਣਾਈ ਹੈ ਜੀ, ਫਲਾਣ ਢਮਕਾਣ ਏ। ਤੇ ਆਪਾਂ ਇਹੋ ਜਿਹਾ ਕੋਈ ਇਸ਼ੂ ਨਹੀਂ ਕ੍ਰੀਏਟ ਕਰਨਾ ਚਾਹੁੰਦੇ।
ਤੇ ਰਹੀ ਗੱਲ, ਮੌਸਮ ਬਹੁਤ ਵਧੀਆ, ਮੌਸਮ ਚੈੱਕ ਕਰੋ। ਤੇ ਅੱਜ ਆਪਾਂ ਤੁਹਾਨੂੰ ਵਿਖਾਨੇ ਆਂ ਵੀ ਕੀ ਕੀ ਸਮਾਨ ਲੈ ਕੇ ਚੱਲੇ ਆਂ ਆਪਾਂ ਹੇਮਕੁੰਟ ਸਾਹਿਬ। ਤੇ 2 ਜੂਨ ਨੂੰ ਆਪਣੀ ਸਟਾਰਟਿੰਗ ਹੋ ਰਹੀ ਯਾਤਰਾ। 1 ਜੂਨ ਨੂੰ ਆਪਾਂ ਇੱਥੋਂ ਪੌਂਟਾ ਸਾਹਿਬ ਨਿਕਲ ਜਾਂਗੇ, 2 ਜੂਨ ਨੂੰ ਆਪਾਂ ਰਵਾਨਗੀ ਸ਼ੁਰੂ ਕਰ ਦਿਆਂਗੇ। ਬਾਕੀ ਜਿੱਦਾਂ ਵੀ ਹੋਏਗਾ ਤੁਹਾਨੂੰ ਨਾਲ ਨਾਲ ਤੁਸੀਂ ਵੇਂਹਦੇ ਰਿਹਾ ਜੇ। ਤੇ ਚੈੱਕ ਕਰੋ ਤੁਸੀਂ ਵਿਊ ਵੀ ਯੂਕੇ ਵਾਲੀ ਲੇਕ ਤੇ ਬੈਠੇ ਆਂ, ਇਹ ਕੀ ਕਹਿੰਦੇ ਇਹਨੂੰ, ਲੰਡਨ ਬ੍ਰਿਜ, ਲੰਡਨ ਬ੍ਰਿਜ ਤੇ ਆਏ ਸੀ ਆਪਾਂ ਤੇ ਲੰਡਨ ਬ੍ਰਿਜ ਤੇ ਬਹਿ ਕੇ ਗੱਲਬਾਤ ਕਰ ਰਹੇ ਆਂ।
ਪਿੰਡ ਦਾ ਵਿਊ ਚੈੱਕ ਕਰੋ।
ਲਓ ਜੀ, ਆਹ ਦੇਖੋ ਵਿਊ, ਸਾਹਮਣੇ ਬਾਬੇ ਦੀ ਕੁਟੀਆ। ਤੇ
ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਆਨੰਦ ਸਥਿਤੀ ਕਰ ਆਇਆ। ਗੋਸ਼ਟ ਗਿਆਨ ਨਾਮ ਸੁਨ ਉਦਰੈ, ਜਿਨ ਜਿਨ ਦਰਸ਼ਨ ਪਾਇਆ।
ਲਓ ਜੀ, ਆਪਣੇ ਯਾਰ ਬੇਲੀ ਕੋਲ ਆਏ ਹਾਂ ਆਪਾਂ ਮੋਟਰਸਾਈਕਲ ਸਰਵਿਸ ਕਰਾਉਣ। ਇਹਨੇ ਸਾਲੇ ਨੇ ਖੱਚ ਵੇ ਮਾਰੀ, ਥੱਲੇ ਲਿਖਿਆ ਉਧਾਰ ਬਿਲਕੁਲ ਬੰਦ ਹੈ ਜੀ। ਉੱਤੇ ਫੋਟੋ ਵੇ ਲਾਈ ਖੰਟ ਵਾਲੇ ਦੀ, ਵੀ ਸਾਲਾ ਇਹਦਾ ਕੀ ਉਧਾਰ ਨਾਲ ਲੈਣਾ ਦੇਣਾ ਵੀ।
ਉੱਤੋਂ ਹੱਥ ਜੋੜਿਆ।
ਉੱਤੋਂ ਹੱਥ ਜੜਵਾਏ ਨੇ ਉੱਤੋਂ, ਭੈਣ ਚੋ ਦੱਸ। ਉਧਾਰ ਬੰਦ ਹੈ, ਤੂੰ ਆਪਦੇ ਸਾਈਡ ਤੇ ਲਾ ਲੈ। ਉੱਤੇ ਫੋਟੋ ਖੰਟ ਵਾਲੀ ਲਾ ਕੇ ਥੱਲੇ ਉਧਾਰ ਬਿਲਕੁਲ ਬੰਦ ਹੈ।
ਮੇਰੇ ਵਿਚਾਲੇ ਏਸੀ ਵੀ ਆ ਰਿਹਾ।
ਵਿਚਾਲੇ ਏਸੀ ਆ ਰਿਹਾ, ਫਿਰ ਹੱਥ ਨਹੀਂ ਜੋੜੇ ਬੱਬੂ।
ਅੱਛਾ।
ਅੱਛਾ। ਮੈਂ ਕਹਿ ਰਿਹਾ ਵੀ ਕਿਰਪਾ ਕਰਕੇ ਉਰੇ ਆਓ, ਕੰਮ ਕਰਾਓ।
ਤੇ ਜਾਓ। ਆਹ ਆਪਾਂ ਬੂਟ ਲਿਆਂਦੇ ਨੇ ਟਰੈਕਿੰਗ ਵਾਸਤੇ। ਬੂਟ ਵਧੀਆ ਨੇ, ਅੱਜ ਪਾ ਕੇ ਚੈੱਕ ਕਰ ਲਏ ਨੇ ਆਪਾਂ। ਇਹ ਬੂਟ ਆਪਾਂ ਲਿਆਂਦੇ ਨੇ ਬੜੇ ਮਹਿੰਗੇ, ਇਹ ਆਏ ਨੇ 200 ਰੁਪਈਆਂ ਦੇ। ਠੀਕ ਹੈ ਜੀ, ਲੈ ਲਿਆ ਪੰਪ। ਠੀਕ ਹੈ, ਪੰਪ ਉਧਰ ਪਿਆ ਹੈ, ਪੰਪ ਲੈ ਲਿਆ, ਡਾਟਾ ਕੇਬਲ ਲੈ ਲਈ ਹੈ। ਆਈਫੋਨ 6 ਪਿਆ ਸੀ ਘਰੇ, ਉਹ ਵੀ ਕਰ ਲਿਆ ਚਾਰਜ। ਲੈ ਵੀ ਆਹ ਪੰਪ ਪਿਆ ਹੈ ਮੋਟਰਸਾਈਕਲ ਵਾਸਤੇ। ਠੀਕ ਹੈ, ਰੇਨਕੋਟ ਲੈ ਲਿਆ। ਲਓ ਜੀ, ਵੇਲਾ ਹੋਇਆ ਸਮਾਂ 4 ਵਜੇ ਦਾ ਤੇ ਮੀਂਹ ਫੇਰ ਚੜ੍ਹ ਆਇਆ ਤੇ ਪਾਣੀ ਵੀ ਨਹੀਂ ਭਰੀਚਾ ਤੇ ਲਾਈਟ ਵੀ ਚਲੀ ਗਈ, ਟੂਟੀ ਨਹੀਂ ਆਈ। ਤੇ ਅੱਜ ਵੇਖਾਂਗੇ, ਹਨੇਰੀ ਨਾ ਭੇਜੀਂ ਰੱਬਾ, ਮੀਂਹ ਪਾ ਦੇ ਜਿਹੜਾ ਪਾਣਾ ਈ। ਚੜ੍ਹ ਆਇਆ, ਚੜ੍ਹ ਆਇਆ, ਇਧਰੋਂ ਦੀ ਚੰਗਾ ਬੱਦਲ ਚੜ੍ਹ ਆਇਆ। ਚਲ। ਅਸੀਸ ਵੀਰੇ ਆਏ ਨੇ। ਚੱਲ ਕਰ ਫੇਰ, ਕਰ ਬਾਹਰ ਨੂੰ। ਇੱਕ ਵਾਰੀ ਫੇਰ ਕਰ ਦੇ।
ਹਾਂਜੀ ਵੀ ਮਿੱਤਰੋ, ਆਪਣੀ ਸੀਰੀਜ਼ ਸਟਾਰਟ ਕਰ ਰਹੇ ਹਾਂ ਆਪਾਂ ਹੇਮਕੁੰਟ ਸਾਹਿਬ ਦੀ। ਤੇ ਅੱਜ ਚੱਲੇ ਆਪਾਂ ਸਮਾਣੇ ਬੱਚਿਆਂ ਨੂੰ ਛੱਡਣ। ਤੇ ਬੱਚਿਆਂ ਨੂੰ ਛੱਡ ਆਈਏ ਤੇ ਆ ਕੇ ਅੱਜ ਆਪਾਂ 4 ਵਜੇ ਨਿਕਲ ਜਾਣਾ, ਪਾਉਂਟਾ ਸਾਹਿਬ ਲਈ ਰਵਾਨਗੀ ਹੋ ਜਾਣੀ ਆਪਣੀ। ਤੇ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਆਪਾਂ ਨੂੰ ਖਬਰ ਮਿਲੀ ਹੈ ਵੀ ਅੱਗੇ ਬਾਰਿਸ਼ ਬੜੀ ਹੋ ਰਹੀ ਹੈ ਤੇ ਆਪਣੇ ਵੀ ਰਾਤ ਹਨੇਰੀ ਮੀਂਹ ਬੜਾ ਆਇਆ ਸੀ। ਤੇ ਆਪਾਂ 4 ਵਜੇ ਵੈਸੇ ਤਾਂ ਅੱਜ ਨਿਕਲ ਜਾਣਾ ਸੀ, ਰਾਤ ਹਨੇਰੀ ਮੀਂਹ ਆਉਣ ਕਰਕੇ ਬੱਚਿਆਂ ਨੂੰ ਨਹੀਂ ਛੱਡਿਆ ਗਿਆ। ਹੁਣ ਬੱਚੇ ਛੱਡ ਕੇ 4 ਵਜੇ ਤੁਰਾਂਗੇ, 7, 8, 9 ਵਜੇ ਆਪਾਂ ਪਾਉਂਟਾ ਸਾਹਿਬ ਪਹੁੰਚ ਜਾਵਾਂਗੇ ਆਰਾਮ ਨਾਲ। ਤੇ ਕੱਲ੍ਹ 4 ਵਜੇ ਸ਼ੁਰੂ ਕਰਾਂਗੇ ਯਾਤਰਾ ਰਿਸ਼ੀਕੇਸ਼ ਸਾਹਿਬ। ਰਿਸ਼ੀਕੇਸ਼ ਤੇ ਆਪਾਂ 2-4 ਘੰਟੇ ਦੁਪਹਿਰ ਕੱਢਾਂਗੇ ਰਿਸ਼ੀਕੇਸ਼ ਤੇ ਸ਼ਾਮ ਨੂੰ ਸ਼੍ਰੀਨਗਰ ਪਹੁੰਚ ਜਾਵਾਂਗੇ ਕੱਲ੍ਹ ਨੂੰ। ਤੇ ਬਸ ਹੁਣ ਵੀਡੀਓ 'ਚ ਬਣੇ ਰਹੋ, ਤੁਹਾਨੂੰ ਵਿਖਾਵਾਂਗੇ ਕਿੱਥੇ ਕਿੱਥੇ ਜਾਂਦੇ ਆ, ਕੀ ਕੀ ਘੁੰਮਦੇ ਆ। ਇੱਕ ਦੋ ਪਲਾਨ ਹੋਰ ਨੇ, ਉੱਥੇ ਜਾ ਕੇ ਦੱਸਾਂਗੇ। ਪਰ ਲਓ ਜੀ, ਆਪਾਂ ਸਮਾਣੇ ਪਹੁੰਚ ਗਏ ਆ ਤੇ ਫਰੂਟੀ ਦਾ ਲੰਗਰ ਅੱਗੋਂ ਆਉਂਦੇ ਮਿਲ ਗਿਆ। ਫਰੂਟੀ ਪੀ ਕੇ ਤੇ ਰੋਟੀਆਂ ਦੋ ਖਾ ਕੇ ਨਿਕਲ ਜਾਣਾ ਫਟਾਫਟ, ਆਪਾਂ ਪਹੁੰਚਣਾ ਹੈ ਪਿੰਡ। ਤੇ ਕਾਕਾ ਵੀ ਸਾਡਾ ਪੀਣ ਡਿਆ ਫਰੂਟੀ। ਅਸੀਸ, ਇੱਧਰ ਵੇਖ ਮਾੜਾ। ਕੀ ਖਾਂਦਾ ਪਿਆ ਸੀ ਕਾਕੇ? ਇੱਧਰ ਦੂਸ਼ ਦੋਵੇਂ। ਲਓ ਜੀ, ਆਪਾਂ ਸਮਾਣੇ ਤੋਂ ਪਹੁੰਚ ਗਏ ਆ ਪਿੰਡ। ਤੇ ਚਲੋ ਫਟਾਫਟ ਕਰੀਏ ਤਿਆਰੀ ਤੇ ਅੱਜ ਨਿਕਲਣਾ ਆਪਾਂ 3-4 ਵਜੇ ਤੱਕ ਨਿਕਲਣਾ ਹੈ। ਕਰਦੇ ਆ ਘਰ ਜਾ ਕੇ ਤਿਆਰੀਆਂ। ਹਾਂਜੀ ਮਿੱਤਰੋ, ਆਪਾਂ ਆਹ ਟੀ-ਸ਼ਰਟ ਲੈ ਲਈ ਏ ਤੇ ਆਪਾਂ ਨਿਕਲਣ ਲੱਗੇ ਆ। ਬਸ ਇਹੀ ਪਾ ਕੇ ਤੁਹਾਨੂੰ ਵਿਖਾ ਦਈਏ ਵੀ ਕਿਵੇਂ ਦੀ ਲੱਗਦੀ ਏ। ਸ਼ਕਲ ਤੇ ਆਪਣੀ ਤੁਹਾਨੂੰ ਪਤਾ ਹੀ ਕਿਵੇਂ ਦੀ ਏ। ਕਹਿੰਦੇ ਸ਼ਕਲਾਂ 'ਚ ਕੁਝ ਨਹੀਂ ਰੱਖਿਆ। ਲੈ ਵੀ ਟੀ-ਸ਼ਰਟ ਵੇਖੋ ਤੁਸੀਂ, ਚੈੱਕ ਕਰੋ, ਮਾੜਾ ਦੱਸ ਤੇ ਆਏ ਵੀ ਠੀਕ ਹੈ ਕਿ ਨਹੀਂ। ਕੱਟ ਦੇ ਵੀਡੀਓ। ਲਓ ਜੀ, ਮੋਟਰਸਾਈਕਲ ਕਰਤਾ ਰੈਡੀ ਤੇ ਆਪਾਂ ਵੀ ਰੈਡੀ ਆ ਪੂਰੇ, ਠੀਕ ਹੈ। ਤੇ ਨਾਲ ਚਿੰਟੂ ਭਰਾ ਵੀ ਸਾਡਾ ਰੈਡੀ ਹੈ, ਜਿਹਨੇ ਸਾਨੂੰ ਮੋਟਰਸਾਈਕਲ ਦਿੱਤਾ ਹੈ। ਬੜਾ ਸ਼ੁਕਰਗੁਜ਼ਾਰ ਆ ਸਾਰੇ ਪਿੰਡ ਵੱਲੋਂ, ਇਹਨਾਂ ਨੂੰ ਗੁਲਦਸਤਾ ਭੇਟ ਕਰਦੇ ਆ ਜੀ। ਧੰਨਵਾਦ ਹੈ ਇਹਨਾਂ ਦੇ, ਸਾਰਾ ਪਿੰਡ ਸਾਡੇ ਨਾਲ ਧੰਨਵਾਦ ਕਰੇਗਾ। ਤੇ ਜਿਵੇਂ ਅਸੀਂ ਵਾਪਸ ਆਵਾਂਗੇ, ਆਉਂਦਿਆਂ ਸਾਰ ਪ੍ਰਸ਼ਾਦ ਪਹਿਲਾਂ ਪਿੰਨੀਆਂ ਦਾ ਚਿੰਟੂ ਨੂੰ ਦਾਂਗੇ ਅਸੀਂ, ਠੀਕ ਹੈ ਜੀ। ਤੇ ਆਹ ਵੇਖੋ ਮੋਟਰਸਾਈਕਲ ਵੇਖ ਲਓ ਵੀ ਦਰਸ਼ਕੋ, ਆਹ ਲਵਾਤਾ ਆਪਾਂ ਫੱਟਾ, ਇੱਥੇ ਬੰਨਾਂਗੇ ਬੈਗ। ਤੇ ਉਹ ਜਵਾਕ ਜਿਹੜਾ ਮੇਰੇ ਨਾਲ ਚੱਲਿਆ, ਕਈ ਵਾਰੀ ਉਹਨੂੰ ਵੀ ਇੱਥੇ ਬਹਾ ਦਿਆ ਕਰਾਂਗੇ ਫੱਟੇ ਤੇ। ਤੇ ਪੂਰਾ ਰੈਡੀ ਸ਼ੈਡੀ ਆ ਤੇ ਜਾ ਰਹੇ ਆ ਆਪਾਂ, ਖੰਟ ਵਾਲੇ ਜਾ ਰਹੇ ਨੇ। ਵੀਡੀਓ ਆਪਣੀਆਂ ਲਾਈਕ, ਕਮੈਂਟ, ਸ਼ੇਅਰ ਸਾਰਾ ਕੁਝ ਦੱਬ ਕੇ ਰੱਖੋ ਕਿੱਲੀ। ਲਓ ਜੀ, ਤਿਆਰੀ ਕੰਪਲੀਟ ਏ, ਪੰਪ ਵੀ ਲੈ ਆਂਦਾ ਆਪਾਂ, ਠੀਕ ਹੈ। ਤੇ ਉਸ ਤੋਂ ਬਾਅਦ ਆਪਣਾ ਸੈਲਫੀ ਸਟਿੱਕ, ਚਾਰਜਰ, ਸਾਰਾ ਸਮਾਨ ਪੈ ਗਿਆ। ਬੂਟ
ਬੂਟ ਆ ਦੇ ਵਿੱਚ ਪਾਵਾਂ।
ਬੂਟ ਇੱਥੇ ਰੱਖ ਦੇ ਥੱਲੇ, ਜਾਣ ਅੱਗੇ ਪਾਵਾਂਗੇ। ਤੇ ਆਪਣੇ ਬੈਗ ਰੈਡੀ ਪਏ ਨੇ ਤੇ ਆਵਾਜ਼ਾਂ ਮਾਰਨ ਡਏ ਨੇ। ਹਾਂ, ਚਲੋ, ਅੱਜ ਦਾ vlog ਇੰਨਾ ਹੀ ਸੀ, ਇਹ ਆਪਾਂ ਕਰ ਦਿੰਦੇ ਆ ਪੋਸਟ। ਹੁਣ ਆਪਾਂ ਜਿਹੜਾ ਘਰੋਂ ਤੁਰਾਂਗੇ ਤੇ ਉਹ ਅੱਜ ਆਪਾਂ ਪਾਉਂਟਾ ਸਾਹਿਬ ਪਹੁੰਚਦੇ ਆ, ਕਿੱਥੇ ਰੁਕਦੇ ਆ ਰਾਤ ਨੂੰ। ਹੁਣ ਲਗਾਤਾਰ ਵੀਡੀਓ 'ਚ ਬਣੇ ਰਹੋ ਤੇ ਵੀਡੀਓ ਆਉਂਦੀਆਂ ਰਹਿਣਗੀਆਂ ਰੋਜ਼। ਇਹ 'ਚ ਪਾ ਦੇ। ਕੀ ਅੰਡਰਵੀਅਰ ਨੇ?
ਆ ਬਾਹਾਂ 'ਚ ਪਾਉਣ ਲਈ।